ਲੱਲੇ ਪੈਰ ਬਿੰਦੀ ਦੀ ਆਪਾਂ ਤਾਂ ਗੱਲ ਕਰਦੇ ਆਂ ਕਿਉਂਕਿ ਬਹੁਤੇ ਵਿਦਵਾਨ ਇਹ ਕਹਿੰਦੇ ਆ ਕਿ ਲੱਲੇ ਪੈਰ ਬਿੰਦੀ, ਉਹ ਕਹਿੰਦੇ ਕਈ ਤਾਂ ਕਹਿੰਦੇ ਕੋਈ ਵੀ ਬਿੰਦੀ ਦੀ ਲੋੜ ਨਹੀਂ, ਪਰ ਲੱਲੇ ਪੈਰ ਬਿੰਦੀ ਦਾ ਬਹੁਤੇ ਪ੍ਰਕਾਸ਼ਕ, ਅਖਬਾਰ, ਮੈਗਜ਼ੀਨ, ਅਦਾਰੇ ਇਹਨੂੰ ਬਹੁਤਾ ਮਹੱਤਤਾ ਨਹੀਂ ਦਿੰਦੇ ਵੀ ਲੱਲੇ ਪੈਰ ਬਿੰਦੀ ਜ਼ਿਆਦਾ ਗੁੰਝਲ ਨਾ ਪਾਓ, ਛੱਡੋ, ਰਹਿਣ ਦਿਓ, ਇਹਦੇ ਬਿਨਾਂ ਸਰ ਜਾਂਦਾ। ਇਸ ਲਈ ਆਪਾਂ ਇਹ ਦੇਖਣਾ ਕਿ ਕੀ ਸਾਡੀ ਪੰਜਾਬੀ ਬੋਲੀ ਦੀ ਜਿਹੜੀ ਅਮੀਰਤ ਆ, ਉਹਦੀ ਵਿਲੱਖਣਤਾ ਹੈ, ਕੀ ਉਹ ਲੱਲੇ ਪੈਰ ਬਿੰਦੀ ਜੇ ਆਪਾਂ ਚੱਕ ਦਿੰਦੇ ਆ, ਉਹ ਕਾਇਮ ਰਹੂਗੀ? ਜਦੋਂ ਆਪਾਂ ਲੱਲਾ ਬੋਲਦੇ ਆ ਤਾਂ ਸਾਡੀ ਜਿਹੜੀ ਜੀਭ ਆ, ਉਹ ਦੰਦਾਂ ਦੇ ਅੱਗੇ ਲੱਗਦੀ ਆ, ਲੱਲਾ, ਲੱਲਾ। ਤੇ ਜਦੋਂ ੜ ਬੋਲਦੇ ਆ ਤਾਂ ਉਹ ਜੀਭ ਆ ਜਿਹੜੀ ਤਾਲੂ ਨੂੰ ਲੱਗਦੀ ਆ, ੜ, ੜ, ਤਾਲੂ ਘੁੰਮ ਕੇ। ਦੇਖੋ, ਦੋ ਅੱਖਰੀ ਸ਼ਬਦ ਆ, ਗਲ, ਗਲ। ਇੱਕ ਇਹ ਵੀ ਆ ਵੀ ਕੋਈ ਚੀਜ਼ ਗਲ ਗਈ, ਬਹੁਤ ਚਿਰ ਦੀ ਪਈ ਦੀ ਜੀ, ਗਲ ਗਈ, ਖਰਾਬ ਹੋ ਗਈ। ਫਲ, ਫਲੇ ਗਲ ਗਏ, ਫਲ ਤਾਂ ਨਹੀਂ ਹੁੰਦਾ। ਰਲ, ਰਲ ਮਿਲ ਕੇ, ਇਕੱਠੇ ਹੋ ਕੇ। ਛਲ, ਛਲ ਕਪਟ ਧੋਖੇ ਨਾਲ। ਹਲ, ਸੰਦ, ਹਲ। ਟਲ, ਟਲ ਜਾ, ਟਲ ਜਾ, ਬੁਰੀ ਹੋ ਗਈ ਤੇਰੇ ਨਾਲ, ਟਲ ਜਾ। ਵਲ, ਤੇਰੇ ਵਲ ਵਿੰਗ ਸਾਰੇ ਕੱਢ ਦੇਣੇ, ਵਲ। ਥਾਲ, ਰਸੋਈ 'ਚ। ਛਾਲ, ਛਾਲ ਮਾਰਨੀ, ਕੁੱਦਣਾ। ਜਾਲ, ਜਾਲ ਵਿਛਾਉਂਦੇ ਜਿਹੜਾ ਆਪਾਂ। ਕਾਲ, 1905 ਕਾਲ ਪਿਆ ਜੀ ਬੰਗਾਲ 'ਚ। ਦਾਲ, ਰੋਜ਼ ਖਾਂਦੀ ਹੈ ਦਾਲ, ਦਾਲ ਤਾਂ ਨਹੀਂ ਆਊਗਾ, ਦਾਲ ਹੀ ਆਊਗਾ। ਭਾਲ, ਲੱਭਣਾ, ਢੂੰਡਣਾ, ਬੜਾ ਭਾਲਿਆ ਬਈ ਇਹਨੂੰ, ਮਿਲਿਆ ਨਹੀਂ, ਭਾਲ। ਨਾਲ, ਮੇਰੇ ਨਾਲ ਨਾਲ ਚੱਲੇ ਨੀ ਗਿਰਧਾਰੀ ਲਾਲ, ਮੇਰੇ ਨਾਲ ਨਾਲ ਤਾਂ ਨਹੀਂ ਹੋਊਗਾ, ਨਾਲ ਨਾਲ, ਨਾਲ। ਵਾਲ, ਕੇਸ, ਵਾਲ। 40, 40 ਮੁਕਤੇ, 40, 39, 40। ਗੋਲੀ, ਨਾ ਗੋਲੀ, ਗੋਲੀ ਬਣਦੀ, ਨੌਕਰਾਣੀ ਗੋਲੀ। ਇਹ ਜੇ ਲੱਲੇ ਪਰ ਬਿੰਦੀ ਪਾਉਂਗੇ ਤਾਂ ਨਾ ਗੋਲੀ ਬਣਨਾ ਹੈ। ਜਿਹੜੀ ਬੰਦੂਕ ਚੋਂ ਨਿਕਲਦੀ ਹੈ, ਪਿਸਤੌਲ ਚੋਂ ਨਿਕਲਦੀ ਹੈ ਗੋਲੀ। ਬੋਲੀ, ਨਾ ਪਾਓ ਬਿੰਦੀ, ਉਹ ਬੋਲੀ ਬਣ ਜਾਣੀ, ਪੰਜਾਬੀ ਬੋਲੀ। ਬੋਲੀ ਕਦ ਬਣੂਗੀ? ਉਹ ਬੋਲੀ ਆ, ਉੱਚਾ ਸੁਣਦੀ ਆ, ਉੱਚਾ ਬੋਲ, ਬੋਲੀ, ਕੰਨਾਂ ਤੋਂ ਬੋਲੀ। ਕਾਲਾ, ਕਾਲਾ ਸ਼ਾਹ ਕਾਲਾ, ਕਾਲਾ ਨਹੀਂ। ਕੋਲ, ਨਾਲ, ਨਜ਼ਦੀਕ। ਹੌਲੀ, ਹੌਲੀ ਹੌਲੀ, ਹੌਲੀ ਹੌਲੀ ਨਹੀਂ, ਹੌਲੀ ਹੌਲੀ। ਪਾਲੇ, ਮੈਂ ਜਵਾਕ ਬੜੀ ਮੁਸ਼ਕਿਲ ਨਾਲ ਪਾਲੇ, ਪਾਲੇ ਨਹੀਂ, ਪਾਲੇ।
ਡੌਲੇ, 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 ਡੌਲੇ। ਗੋਲ ਮੋਲ, ਗੋਲ ਮੋਲ। ਰੌਲਾ, ਐਵੇਂ ਰੌਲਾ ਪੈ ਗਿਆ। ਸੂਲ, ਜਾਂ ਸੂਲ ਬਣ ਜਾਣਾ, ਸੂਲੀ, ਸੂਲ, ਸੂਲ। ਪਿੰਡਾਂ 'ਚ ਆਮ ਕਹਿੰਦੇ, ਮੇਰੇ ਸੂਲ ਉੱਠਿਆ ਬਹੁਤ, ਦਰਦ ਉੱਠਿਆ, ਵੱਟ ਉੱਠਿਆ। ਵਾਲੀ, ਬਿੰਦੀ ਨਾ ਪਾਓ, ਵਾਲੀ, ਦੋ ਜਹਾਨਾਂ ਦਾ ਵਾਲੀ। ਵਾਲੀ, ਜਿਹੜੀਆਂ ਜਨਾਨੀਆਂ ਕੰਨਾਂ ਵਿੱਚ ਗਹਿਣਾ ਪਾਉਂਦੀਆਂ, ਵਾਲੀ। ਤਾਲਾ, ਤਾਲਾ ਨਹੀਂ, ਤਾਲਾ, ਰੋਪੜੀ ਤਾਲਾ, ਜਿੰਦਾ, ਤਾਲਾ। ਇਹਦਾ ਬਹੁਤ ਥੋੜ੍ਹੇ ਸ਼ਬਦ ਆ, ਬਹੁਤ ਜ਼ਿਆਦਾ ਸ਼ਬਦ ਆ ਜਿਹੜੇ ਬਿੰਦੀ ਲੱਲੇ ਪੈਰ ਪਾਉਣੀ ਹੀ ਪੈਂਦੀ ਆ, ਜਿੱਥੇ ਕਿ ਅਰਥ ਦਾ ਸਹੀ ਉਚਾਰਨ ਆ ਜਿਹੜਾ, ਉਹ ਅਰਥ ਸਹੀ ਸਮਝ ਨਹੀਂ ਆਊਗਾ ਜਦ ਤੱਕ ਅਸੀਂ ਬਿੰਦੀ ਦਾ ਪ੍ਰਯੋਗ ਨਹੀਂ ਕਰਦੇ। ਇਸ ਲਈ ਜਦੋਂ ਅਸੀਂ ਬਾਕੀ ਹੋਰ ਭਾਸ਼ਾਵਾਂ ਵਿੱਚ ਇਸ ਤਰ੍ਹਾਂ ਦੀ ਜਿਹੜੀ ਕਾਣ ਨਹੀਂ ਰਹਿਣ ਦਿੰਦੇ, ਅਸੀਂ ਆਪਣੀ ਬੋਲੀ, ਆਪਣੀ ਭਾਸ਼ਾ, ਆਪਣੀ ਪੰਜਾਬੀ ਬੋਲੀ ਨੂੰ ਨਿਵਾਣ ਤੇ ਕਿਉਂ ਲੈ ਕੇ ਜਾਣਾ ਹੈ? ਜੋ ਉਚਾਈ ਉਹਦੀ ਹੈਗੀ ਆ, ਉਹਨੂੰ ਅੱਗੇ ਕਰੀਏ, ਨਾ ਕਿ ਪਿੱਛੇ ਕਰੀਏ। ਇਸ ਲਈ ਮਿਹਨਤ ਕਰਨ ਦੀ ਲੋੜ ਆ, ਔਖੀ ਕੋਈ ਗੱਲ ਨਹੀਂ ਹੈਗੀ। ਮਿਹਨਤ, ਤਹੱਮਲ ਨਾਲ, ਸੰਜਮ ਨਾਲ, ਸਹਿਜਤਾ ਨਾਲ ਸਭ ਕੁਝ ਸਿੱਖਿਆ ਜਾ ਸਕਦਾ। ਅੰਗਰੇਜ਼ੀ ਨਹੀਂ ਸਿੱਖਦੇ? ਕਿੰਨੇ ਕਿੰਨੇ ਸ਼ਬਦ ਜਿਹੜੇ ਚੁੱਪ ਰਹਿੰਦੇ ਆ, ਕਿੰਨੇ ਸ਼ਬਦ ਬੋਲੇ ਨਹੀਂ ਜਾਂਦੇ, ਕਈਆਂ ਸ਼ਬਦਾਂ ਦਾ ਹੋਰ ਅੱਖਰਾਂ ਦਾ ਉਚਾਰਨ, ਸਪੈਲਿੰਗ ਹੋਰ, ਫਿਰ ਵੀ ਸਿੱਖਦੇ ਆ ਕੋਸ਼ਿਸ਼ ਕਰਕੇ, ਯਤਨ ਕਰਕੇ। ਇਹ ਵੀ ਸਾਡੀ ਮਾਂ ਬੋਲੀ ਆ, ਇੱਥੇ ਵੀ ਸਾਨੂੰ ਯਤਨ ਕਰਕੇ ਇਹ ਸਿੱਖਣਾ ਚਾਹੀਦਾ।